ਬਹੁਤ ਬਹੁਤ ਧੰਨਵਾਦ। ਬੜਾ ਖੁਸ਼ੀ ਦਾ ਦਿਨ ਹੈ ਜਦੋਂ ਲੁੱਡੀਆਂ, ਧਮਾਲਾਂ, ਝੁੰਮਰ, ਢੋਲ, ਅਲਗੋਜ਼ੇ ਵੱਜ ਰਹੇ ਨੇ ਔਰ ਇਹ ਅਲਗੋਜ਼ੇ, ਢੋਲ, ਝੁੰਮਰ ਜਿਹੜੇ ਨੇ, ਭੰਗੜੇ ਜਿਹੜੇ ਨੇ, ਉਹ ਹਾਕੀ ਟੀਮ ਦੇ ਗੋਲਾਂ ਨੂੰ ਵੱਜ ਰਹੇ ਨੇ। ਉਹਨਾਂ ਦੇ ਗੋਲ ਕਰਕੇ, ਜਦੋਂ ਗੋਲ ਕੀਤੇ ਉਦੋਂ ਉਹਨਾਂ ਢੋਲਾਂ ਦੀ ਤਾਲ ਕੱਸੀ ਗਈ ਤੇ ਜਿੰਨੇ ਸਾਡੇ ਓਲੰਪਿਕ ਦੇ ਵਿੱਚ ਪਲੇਅਰ ਗਏ, ਪਰਫਾਰਮੈਂਸ ਕੀਤੀ, ਉਹਨਾਂ ਸਾਰਿਆਂ ਕਰਕੇ ਵੱਜ ਰਹੇ ਨੇ। ਮੈਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਮੇਰੇ ਕੈਬਨਿਟ ਦੇ ਬਹੁਤ ਸਾਰੇ ਸਾਥੀ ਬੈਠੇ ਨੇ, ਐਮਪੀ ਸਾਹਿਬ ਬੈਠੇ ਨੇ ਹੁਸ਼ਿਆਰਪੁਰ ਤੋਂ, ਐਮਪੀ ਅਨੰਦਪੁਰ ਸਾਹਿਬ ਬੈਠੇ ਨੇ, ਮਿਨਿਸਟਰ ਸਾਹਿਬ ਬੈਠੇ ਨੇ ਤੇ ਸਾਡੇ sports ਦੇ ਅਧਿਕਾਰੀ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ, ਸਾਰੇ ਵੱਖ-ਵੱਖ ਦਰਜਾ ਬਦਰਜਾ ਆਪਣੇ ਆਪਣੇ ਮਹਿਕਮਿਆਂ ਦੇ ਚੇਅਰਮੈਨ, ਵਿਭਾਗਾਂ ਦੇ ਹੈੱਡ ਬੈਠੇ ਨੇ। ਬਹੁਤ ਬਹੁਤ ਮਿਹਰਬਾਨੀ। ਔਰ ਸਭ ਤੋਂ ਵੱਧ ਤਾੜੀਆਂ ਚਾਹੂੰਗਾ ਮੈਂ ਹਰਮਨਪ੍ਰੀਤ ਹੋਰਾਂ ਦੀ ਟੀਮ ਵਾਸਤੇ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਮਾਣ ਬਖਸ਼ਿਆ। ਔਰ ਮਾਣ ਐ, ਅੱਛਾ, ਇਹ ਵੀ ਕੱਚੇ ਨਹੀਂ ਹੈਗੇ, ਇਹ ਮਾਣ ਛੇਤੀ ਛੇਤੀ ਨਹੀਂ ਬਖਸ਼ਦੇ, ਆਖਰੀ ਮਿੰਟ ਤੱਕ ਧੁੜਕੂ ਲਾਈ ਰੱਖਦੇ ਆ ਵੀ ਉਹ ਬੱਸ ਕਰੋ ਹੁਣ। ਆਖਰੀ ਮਿੰਟ 'ਚ ਵੀ ਡੀ 'ਚ ਹੀ ਫਿਰਦੇ ਹੁੰਦੇ ਉਧਰਲੇ ਵੀ ਹੁਣ ਨਾ ਹੋ ਜਾਏ, 1 ਸਕਿੰਟ ਰਹਿ ਗਿਆ, ਉਹ 5-10 ਸਕਿੰਟ ਰਹਿ ਗਏ। ਸੋ ਇਹ ਵੀ ਤੜਫਾ ਤੜਫਾ ਕੇ ਖੁਸ਼ੀਆਂ ਦਿੰਦੇ ਆ। ਸੋ ਸਪੇਨ ਵਾਰੀ ਵੀ ਇਦਾਂ ਹੀ ਹੋਇਆ, ਆਖਰੀ ਮਿੰਟ ਤੱਕ ਵੀ ਐ ਉਮੀਦ ਸੀ, ਉਹ ਕਿਤੇ ਦੇਖਿਓ ਪੈਨਲਟੀ ਕਾਰਨਰ ਨਾ ਮਿਲ ਜੇ, ਦੇਖੋ ਕਿਸੇ ਦੇ ਪੈਰ 'ਚ ਨਾ ਵੱਜੇ। ਸੋ ਇੱਕ ਕਮੈਂਟਰੀ ਵਾਲੇ ਬਾਹਰ ਜਗਰਾਜ ਬੈਠਾ ਹੋਣਾ ਤੇ ਜਗਰਾਜ ਕਮੈਂਟਰੀ ਕਰਦਾ ਸੀ, ਜਗਰਾਜ ਕਮੈਂਟਰੀ ਕਰਦਾ ਸੀ ਨਾਲ, ਤੇ ਇਹ ਲੱਗੇ ਹੁੰਦੇ ਆ, ਇਹ ਤਾਂ ਬਾਹਰ ਬੈਠੇ ਹੁੰਦੇ ਆ, ਦੇਖੋ ਜਰਮਨਪ੍ਰੀਤ ਨੂੰ ਪੈਰ ਇੱਥੇ ਨਹੀਂ ਰੱਖਣਾ ਚਾਹੀਦਾ ਸੀ। ਮੈਂ ਕਿਹਾ ਜਰਮਨਪ੍ਰੀਤ ਨੂੰ ਪੈਰਾਸ਼ੂਟ ਨਾਲ ਟੰਗ ਦੋ ਤਾਂ ਵੀ ਪੈਰ ਕਿਤੇ ਤਾਂ ਰੱਖੂਗਾ ਉਹ। ਉਹ ਬਾਹਰ ਬੈਠੇ ਉਹ ਲੱਗੇ ਹੁੰਦੇ ਆ, ਹੈਨਾ, ਨਹੀਂ ਨਹੀਂ ਨਹੀਂ, ਜਰਮਨਪ੍ਰੀਤ ਗਲਤੀ ਕਰ ਗਿਆ, ਹੁਣ ਸੱਜਾ ਪੈਰ ਇੱਥੇ ਨਹੀਂ ਧਰਨਾ ਚਾਹੀਦਾ ਸੀ। ਮੈਂ ਕਿਹਾ ਪਹਿਲਾਂ ਖੱਬਾ ਕਹਿੰਦੇ ਸੀ, ਉਹਦਾ ਕਰੋਗੇ ਕੀ? ਮੈਂ ਕਿਹਾ ਵੱਜ ਗਈ ਪੈਰ ਤੇ ਹੁਣ ਕੀ ਕਰੀਏ ਨਾ। ਸੋ ਬੜਾ ਹਰ ਇੱਕ ਮੈਚ ਇੰਜੋਏ ਵੀ ਕੀਤਾ, ਦੇਖਿਆ ਵੀ ਹੈ ਔਰ ਆਸਟ੍ਰੇਲੀਆ ਨੂੰ ਹਰਾਇਆ, ਕਮਾਲ ਦਾ ਗੇਮ ਖੇਡੀ। ਕਹਿੰਦੇ 52 ਸਾਲਾਂ ਬਾਅਦ, 72 ਚ, 1972 ਚ ਪੈਦਾ ਵੀ ਨਹੀਂ ਹੋਏ ਸੀ ਇਸ ਤਾਂ, 1972 ਚ ਬਾਅਦ ਆਸਟ੍ਰੇਲੀਆ ਨੂੰ ਓਲੰਪਿਕ 'ਚ ਹਰਾਇਆ ਤੇ ਫਿਰ ਸਪੇਨ ਨੂੰ ਹਰਾਇਆ। ਸੋ ਬਹੁਤ ਵੱਡੀ, ਇੰਗਲੈਂਡ ਨੂੰ ਹਰਾਇਆ। ਖਾਸ ਤੌਰ ਤੇ ਇੰਗਲੈਂਡ ਵਾਲਾ ਮੈਚ ਜਿਹੜਾ ਸੀਗਾ, ਮੇਰੀ ਉਸ ਦਿਨ ਰੈਲੀ ਸੀ, ਦੋ ਰੈਲੀਆਂ ਸੀ ਹਰਿਆਣੇ 'ਚ। ਸੋ 1:30 ਵਜੇ ਮੈਚ ਸ਼ੁਰੂ ਹੋਣਾ ਸੀ ਆਪਣੇ 1:30 ਵਜੇ, ਤੇ ਪਹਿਲੇ ਹੀ ਤਾਂ ਮੈਂ ਚਲੋ ਖਤਮ ਕਰ ਲਈ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਅਗਲੀ ਸੀ, ਉਦੋਂ ਪਹਿਲਾਂ ਮੈਚ ਸ਼ੁਰੂ ਹੋ ਗਿਆ। ਜਦੋਂ ਉਤਰੇ ਹੈਲੀਕਾਪਟਰ ਤੋਂ, ਮੈਚ ਸ਼ੁਰੂ ਹੋ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਵੀ 20 ਕੁ ਮਿੰਟ ਲੱਗ ਜਾਣਗੇ, ਵੇਟ ਕਰਨੀ ਪਊ। ਮੈਂ ਕਿਹਾ 20 ਦੀ ਬਜਾਏ 40 ਕਰ ਲਓ ਯਾਰ, ਰੈਸਟ ਹਾਊਸ ਚੱਲਦੇ ਹਾਂ। ਉਹ ਲਾ ਲਿਆ ਸੀ ਮੋਬਾਈਲ 'ਚ ਮੈਂ ਮੈਚ, ਤੇ ਪਹਿਲੇ 16 17ਵੇਂ ਮਿੰਟ 'ਚ ਹੀ ਮੇਰੇ ਖਿਆਲ 'ਚ ਰੈੱਡ ਕਾਰਡ ਮਿਲ ਗਿਆ। 10 ਰਹਿ ਗਏ ਜੀ, ਹੁਣ 10 ਨਾਲ ਖੇਡਣਾ ਹੈ ਤੇ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਇੱਕ ਪਲੇਅਰ ਘੱਟ ਹੋਵੇ ਤੇ ਅਟੈਕ ਵੀ ਕਰਨਾ ਹੋਵੇ, ਡਿਫੈਂਡ ਵੀ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ। ਤੇ ਔਰ ਰੈੱਡ ਕਾਰਡ ਮਿਲ ਗਿਆ, ਸਾਰਾ ਮੈਚ ਆ ਵੀ ਨਹੀਂ ਸਕਦਾ ਉਹ। ਸੋ 10 ਨਾਲ ਖੇਡੇ ਤੇ ਕਿਵੇਂ ਬਰਾਬਰ ਕੀਤਾ। ਫਿਰ ਸ਼੍ਰੀਜੇਸ਼ ਨੇ, ਜਿਹੜੇ ਗੋਲਕੀਪਰ, ਜਿਹੜੇ ਸਾਡੇ ਬਹੁਤ ਬਹੁਤ ਵੱਡਾ ਮਾਣ ਸਤਿਕਾਰ ਲੈ ਕੇ ਰਿਟਾਇਰ ਹੋਏ ਨੇ, ਤੇ ਉਹਨਾਂ ਨੇ ਜਦੋਂ ਦੋ ਉਹਨਾਂ ਦੀਆਂ ਜਿਹੜੀਆਂ ਪੈਨਲਟੀ ਸੀ ਰੋਕੀਆਂ ਤਾਂ ਜਿੱਤ ਮਹਿਸੂਸ ਕੀਤਾ, ਸੈਮੀਫਾਈਨਲ 'ਚ ਪਹੁੰਚੇ। ਸੋ ਉਹ ਬਹੁਤ ਵੱਡਾ ਇੱਕ ਸਮਝ ਲਓ ਡ੍ਰੀਮ ਕਮ ਟਰੂ ਵਾਲਾ ਸੁਪਨਾ ਪੂਰਾ ਹੋਣ ਵਾਲਾ। ਔਰ ਉਹ 'ਚ ਤੁਸੀਂ ਦੁਬਾਰਾ ਮੈਚ ਦੇਖੋਗੇ, ਕਦੇ ਰਿਪੀਟ ਆਇਆ, ਤਾਂ ਜਿਸ ਵੇਲੇ ਪੈਨਲਟੀ ਲਾਉਣ ਵਾਸਤੇ ਆਪਣਾ ਪਲੇਅਰ ਜਾ ਰਿਹਾ, ਮਨਦੀਪ ਅਰਦਾਸ ਕਰ ਰਿਹਾ ਸੀ ਇੱਦਾਂ ਹੱਥ ਬੰਨ੍ਹ ਕੇ, ਹੈ ਨਾ, ਉਹਨੇ ਗੋਲ ਕਰਤਾ ਆਪਣੇ ਬੰਦੇ ਨੇ। ਤਾਂ ਕਮੈਂਟੇਟਰ ਕਹਿੰਦੇ, ਮਨਦੀਪ ਜੀ ਇੱਕ ਅਰਦਾਸ ਹੋਰ ਕਰ ਦਿਓ ਬਸ, ਅਗਲਾ ਗੋਲ ਵੀ ਹੋ ਜੇ, ਹੈ ਨਾ। ਤੇ ਇਹ ਅਰਦਾਸਾਂ ਨਾਲ ਹੀ ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਤਾੜੀਆਂ ਇਸ ਗੱਲ ਲਈ ਚਾਹੀਦੀਆਂ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੇ ਸਾਡੇ ਕੈਪਟਨ ਸਾਹਿਬ ਨੇ, ਸਰਪੰਚ ਕਹਿੰਦੇ ਆ ਜਿਨ੍ਹਾਂ ਨੂੰ ਪਿਆਰ ਨਾਲ, ਤੇ ਇਹ ਆਪ ਅੱਗੇ ਲੱਗਦੇ ਆ। ਜੇ ਪੈਨਲਟੀ ਸਟ੍ਰੋਕ ਮਿਲ ਜੇ, ਆਮ ਤੌਰ ਤੇ ਕਿਸੇ ਹੋਰ ਨੂੰ ਸਟ੍ਰੋਕ ਦਿੱਤਾ ਜਾਂਦਾ ਹੈ ਕਿ ਇਹਦੇ ਕਰੂਸ਼ਲ ਮੈਚ ਜੇ ਮਿਸ ਹੋ ਗਿਆ ਤਾਂ ਮੈਨੂੰ ਗਾਲਾਂ ਪੈਣਗੀਆਂ ਯਾਰ। ਬਹੁਤ ਸਾਰੀਆਂ ਰੋਨਾਲਡੋ ਦੀਆਂ, ਕ੍ਰਿਸਟੀਨਾ ਰੋਨਾਲਡੋ ਦੀਆਂ ਬਹੁਤ ਸਾਰੀਆਂ ਪੈਨਲਟੀ ਕਰੂਸ਼ਲ ਮੈਚ 'ਚ ਮਿਸ ਹੋਈਆਂ ਨੇ। ਫਿਰ ਉਹ ਪਲੇਅਰ ਦਾ ਉਹ ਰਹਿੰਦਾ, ਯਾਰ ਮੈਂ ਕਿਉਂ ਰਿਸਕ ਲਵਾਂ, ਕਿਸੇ ਹੋਰ ਨੂੰ ਕਰ ਦੇਣੇ। ਪਰ ਪੈਨਲਟੀ ਸਟ੍ਰੋਕ ਮਿਲਦਾ ਤਾਂ ਕੈਪਟਨ ਸਾਹਿਬ ਖੁਦ ਸਟ੍ਰੋਕ ਲੈਂਦੇ ਆ। ਜੇ ਪੈਨਲਟੀ ਸ਼ੂਟ ਆਊਟ 'ਚ ਜਾਂਦਾ ਤਾਂ ਪਹਿਲਾ ਜਿਹੜਾ ਪੈਨਲਟੀ ਹੈ ਦੇਸ਼ ਵੱਲੋਂ, ਉਹ ਪਹਿਲੀ ਇਹ ਲੈਂਦੇ ਆ। ਸੋ ਇਹ ਹੁੰਦਾ ਕਿ ਮੂਹਰੇ ਲੱਗ ਕੇ ਟੀਮ ਨੂੰ ਕਹਿਣਾ ਆਓ ਆਪਾਂ ਜਿੱਤਣਾ ਜਿੱਤਣਾ। ਸੋ ਇਹ ਜੇ ਲੀਡਿੰਗ ਜਿਹੜੀ ਕੁਆਲਿਟੀ ਹੈ, ਇਹ ਬਹੁਤ ਕਮਾਲ ਦੀ ਹੈ।
ਔਰ ਦੋ ਤਿੰਨ ਇਸ ਤਰ੍ਹਾਂ ਹੋ ਗਿਆ, ਕੁਦਰਤੀ ਹੋ ਜਾਂਦਾ ਉਹ ਤਾਂ, ਕੋਈ ਉਹਦੇ 'ਚ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ। ਜਦੋਂ ਮੈਂ ਕਪਤਾਨ ਸਾਹਿਬ ਨਾਲ ਗੱਲ ਕੀਤੀ ਸੀ ਉੱਥੇ ਪੈਰਿਸ 'ਚ, ਉਦੋਂ ਵੀ ਮੈਂ ਇਹੀ ਕਿਹਾ ਸੀਗਾ, ਕਈ ਵਾਰੀ ਪੈਨਲਟੀ ਮਿਲ ਗਈ ਤਾਂ ਉਸ ਟਾਈਮ ਤੇ ਹਰਮਨਪ੍ਰੀਤ ਬਾਹਰ ਬੈਠੇ ਹੁੰਦੇ ਸੀ। ਸੋ ਰੂਲ ਹੈ ਹੁਣ ਇਹ, ਪਹਿਲਾਂ ਰੂਲ ਨਹੀਂ ਹੁੰਦਾ ਸੀ ਇਹ। ਪਹਿਲਾਂ ਤਾਂ ਈਅਨ ਬੋਵਲੈਂਡਰ ਹੁੰਦਾ ਸੀ ਹਾਲੈਂਡ ਦਾ, ਕੱਲਾ ਪੈਨਲਟੀ ਕਾਰਨਰ ਨਹੀਂ ਲਾਉਂਦਾ ਸੀ। ਜਦੋਂ ਪੈਨਲਟੀ ਕਾਰਨਰ ਮਿਲ ਜਾਂਦਾ, ਉਹ ਟੀਮ ਗਰਾਊਂਡ 'ਚ ਆ ਜਾਂਦਾ, ਪੈਨਲਟੀ ਕਾਰਨਰ ਲਾ ਕੇ ਗੋਲ ਕਰਕੇ ਵਾਪਸ ਚਲੇ ਜਾਂਦਾ। ਮਤਲਬ ਉਹ ਬਾਹਰ ਬੈਠੇ ਚਾਰ ਚਾਰ ਗੋਲ ਕਰ ਜਾਂਦਾ ਸੀ, ਖੇਡਦਾ ਤਾਂ ਹੈ ਹੀ ਨਹੀਂ ਸੀ ਉਹ। ਫਿਰ ਰੂਲ ਚੇਂਜ ਹੋਇਆ ਕਿ ਜਿਹੜੇ ਪਲੇਅਰ ਮੌਜੂਦ ਨੇ 11, ਉਹਨਾਂ 'ਚੋਂ ਪੈਨਲਟੀ ਲੱਗੂਗੀ। ਤਾਂ ਦੋ ਤਿੰਨ ਵਾਰ ਇਦਾਂ ਹੋ ਗਿਆ ਕਿ ਹਰਮਨ ਉਸ ਵੇਲੇ ਕੁਦਰਤੀ ਬਾਹਰ ਰੋਟੇਸ਼ਨ 'ਚ ਗਿਆ ਹੋਇਆ ਸੀਗਾ ਤੇ ਉਹ ਸਾਡੇ ਸ਼ਾਇਦ ਹੋਰ ਗੋਲ ਹੋ ਜਾਂਦੇ, ਪਰ 10 ਗੋਲ ਇਕੱਲੇ ਹਰਮਨਪ੍ਰੀਤ ਦੇ ਨੇ ਓਲੰਪਿਕ ਦੇ ਵਿੱਚ। ਔਰ ਮਾਣ ਮਹਿਸੂਸ ਕਰਦੇ ਹਾਂ ਅਸੀਂ ਕਿ ਤੁਹਾਨੂੰ ਅਸੀਂ ਅੱਜ ਇੱਥੇ ਬੁਲਾ ਕੇ ਮਾਨ ਸਨਮਾਨ ਜਿਹੜਾ ਕਿ ਤੁਹਾਡਾ ਬਣਦਾ ਹੈ, ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ ਇਹ ਕਿ ਅਸੀਂ ਤੁਹਾਡਾ ਮਾਨ ਸਨਮਾਨ ਕਰੀਏ। ਤੇ ਬਾਕੀ ਮੈਂ ਹਰਮਨ ਨੂੰ ਕਹਿੰਦਾ ਸੀਗਾ ਕਿ ਮਨਦੀਪ ਬੋਲਣ ਤੋਂ ਥੋੜ੍ਹਾ ਜਿਹਾ ਨਾ ਝਿਜਕਦਾ ਹੈ। ਉਹ ਕਹਿੰਦਾ ਵੈਸੇ ਸਾਰੇ ਹੀ ਡਰੇ ਪਏ ਨੇ ਬੋਲਣ ਤੋਂ। ਮੈਂ ਕਿਹਾ ਥੋੜ੍ਹਾ ਥੋੜ੍ਹਾ ਬੋਲਣ ਲੱਗ ਜਾਓ, ਕੋਈ ਪਤਾ ਨਹੀਂ ਕਿਹੜਾ ਲੀਡਰ ਬਣਨਾ ਪੈ ਜੇ ਕਿਹਨੂੰ ਇੱਥੇ, ਠੀਕ ਹੈ ਨਾ? ਠੀਕ ਹੈ ਨਾ? ਥੋੜ੍ਹਾ ਜਿਹਾ ਹਰੇਕ ਫੀਲਡ 'ਚੋਂ ਆਉਣੇ ਚਾਹੀਦੇ ਬੰਦੇ, ਠੀਕ ਹੈ ਨਾ? ਸੋ ਇਸ ਕਰਕੇ ਹੌਲੀ ਹੌਲੀ ਸਤਿ ਸ਼੍ਰੀ ਅਕਾਲ ਬੁਲਾਉਣੀ ਸਿੱਖ ਜਾਓ, ਕੁਛ ਨਹੀਂ ਹੁੰਦਾ, ਠੀਕ ਹੈ ਨਾ? ਆਪ ਹੀ ਹੌਲੀ ਹੌਲੀ। ਹੁਣ ਜੇ ਹੁਣ ਮੈਨੂੰ ਕਹੋਗੇ ਤੁਸੀਂ ਵੀ ਪੈਨਲਟੀ ਕਾਰਨਰ ਲਾ, ਮੈਂ ਵੀ ਤਾਂ, ਮੇਰਾ ਵੀ ਤਾਂ ਇਹੀ ਹਾਲ ਹੋਊਗਾ ਜਿਹੜਾ ਤੁਹਾਡਾ ਬੋਲਣ ਵੇਲੇ ਹੁੰਦਾ ਹੈ, ਕਿਉਂਕਿ ਮੈਨੂੰ ਤਾਂ ਹਾਕੀ ਫੜਨੀ ਨਹੀਂ ਆਉਂਦੀ। ਸੋ ਇਹ ਗੱਲ ਸਾਰਾ ਦੇਸ਼ ਜਿਹੜਾ ਵਧਾਈ ਦੇ ਰਿਹਾ। ਹਾਕੀ ਜਿਹੜੀ ਹੈ ਰਿਵਾਈਵ ਹੋ ਗਈ। ਹਾਕੀ ਦੇ ਪਲੇਅਰਾਂ ਨੂੰ ਬਹੁਤ ਦਿੱਕਤਾਂ ਝੱਲਣੀਆਂ ਪਈਆਂ ਪਹਿਲਾਂ, ਕੋਈ ਨਹੀਂ ਉਹਨਾਂ ਨੂੰ ਪੁੱਛਦਾ ਸੀ, ਕੋਈ ਸਪਾਂਸਰ ਨਹੀਂ ਮਿਲਦਾ ਸੀ, ਕੋਈ ਕੰਪਨੀ ਸਪਾਂਸਰ ਨਹੀਂ ਕਰਦੀ ਸੀ, ਕੋਈ ਟੂਰਨਾਮੈਂਟ ਨਹੀਂ ਹੁੰਦਾ ਸੀ। ਸੋ ਹੁਣ ਅਸੀਂ ਪਤਾ ਕੀਤਾ ਕਿ ਪੰਜਾਬ ਅਸੀਂ ਕਰਨਾ ਚਾਹੁੰਦੇ ਹਾਂ ਇਹਨਾਂ ਨੂੰ ਸਪਾਂਸਰ, ਜਿਹੜਾ ਇਹਨਾਂ ਦੇ ਟੀ-ਸ਼ਰਟ ਪਾਈ ਹੁੰਦੀ ਹੈ, ਪਰ 2036 ਤੱਕ ਉੜੀਸਾ ਨਾਲ ਐਗਰੀਮੈਂਟ ਹੈ, 2036 ਤੱਕ। ਸੋ ਅਸੀਂ ਕੋਈ ਗੱਲ ਨਹੀਂ, ਅਸੀਂ ਕਿਹਾ ਕੋਈ ਕਿਸੇ ਹੋਰ ਐਂਗਲ ਤੋਂ ਕਰ ਲਾਂਗੇ ਸਪਾਂਸਰ। ਸੋ ਆਉਣ ਵਾਲੇ ਦਿਨਾਂ 'ਚ ਬੀਇੰਗ ਏ sports ਮਿਨਿਸਟਰ ਮੇਰਾ ਵੀ ਇਹ, ਕੱਲ੍ਹ ਮੈਂ ਗੱਲ ਕੀਤੀ ਸੀ ਮੀਤ ਹੇਅਰ ਜੀ, ਉਹ ਵੀ ਬਹੁਤ sports ਲਵਰ ਨੇ ਤੇ sports ਮਿਨਿਸਟਰ ਰਹੇ ਨੇ, ਤੇ ਹਰਮਨ ਹੋਰਾਂ ਨਾਲ ਵੀ ਗੱਲ ਕਰਦੇ ਹਾਂ ਤੇ IHF ਨਾਲ ਗੱਲ, ਇੰਡੀਅਨ ਹਾਕੀ ਫੈਡਰੇਸ਼ਨ ਨਾਲ ਗੱਲ ਕਰਕੇ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਨਵੰਬਰ ਦਸੰਬਰ ਜਦੋਂ ਵੀ ਇਹਨਾਂ ਕੋਲ ਵਿਹਲਾ ਟਾਈਮ ਹੋਵੇ, ਹੁਣ ਤਾਂ ਚੈਂਪੀਅਨ ਟਰੋਫੀ ਵਾਸਤੇ ਖੇਡਣ ਜਾਣਾ ਇਹਨਾਂ ਨੇ, ਜਦੋਂ ਵੀ ਵਿਹਲਾ ਟਾਈਮ ਹੋਵੇ ਕੋਈ ਚਾਰ ਦੇਸ਼ਾਂ ਦਾ ਮੋਹਾਲੀ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਹੈ, ਟੂਰਨਾਮੈਂਟ ਕਰਾਈਏ, ਜਿਵੇਂ india, ਬੈਲਜੀਅਮ, ਸਪੇਨ, ਜਾਂ ਫਿਰ india, Spain, Australia, New Zealand, ਇੱਦਾਂ ਚਾਰ ਵਧੀਆ ਟੀਮਾਂ ਹੋਣ ਵਰਲਡ ਦੀਆਂ ਅਤੇ ਉਹਦੀ ਲੀਗ ਇੱਕ, ਹਰੇਕ ਟੀਮ ਨਾਲ ਦੋ ਦੋ ਮੈਚ ਖੇਡਣੇ ਅਤੇ ਜਿਹੜੇ ਟੋਪ ਦੀਆਂ ਦੋ ਟੀਮਾਂ ਨੇ ਫਾਈਨਲ ਜਾਣਗੀਆਂ। ਸੋ ਇਹਦੇ ਨਾਲ ਬੱਚਿਆਂ 'ਚ ਬਹੁਤ ਉਤਸ਼ਾਹ ਹੁੰਦਾ ਹੈ। ਹਰ ਲੋਕ ਹਰ ਰੋਜ਼ ਉੱਥੇ ਮੈਚ ਦੇਖਣ ਆਉਣਗੇ ਹਜ਼ਾਰਾਂ ਦੀ ਗਿਣਤੀ 'ਚ ਅਤੇ ਲਾਈਵ ਟੀਵੀ 'ਤੇ ਚੱਲੂਗਾ, ਇੰਟਰਵਿਊਆਂ ਚੱਲਣਗੀਆਂ, ਤਾਂ ਬਹੁਤ ਵੱਡਾ ਹੁਲਾਰਾ ਇੱਕ ਗੇਮ ਨੂੰ ਮਿਲ ਜਾਂਦਾ। Not only hockey, ਬਾਕੀ ਟੀਮਾਂ ਵੀ, ਜਿਵੇਂ ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਹੈ ਨਾ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ, ਉੱਥੇ ਹਾਕੀ ਨਾਲ ਰਿਲੇਟਡ ਉਹ ਮਿਲਣ, ਹੈ ਨਾ। ਅਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਵੇਂ ਇੱਕ ਚੱਕਰ ਪਿੰਡ ਹੈ, ਉਹਨਾਂ ਨੇ ਆਪਣਾ ਇੱਕ ਕਲੱਬ ਬਣਾਇਆ ਹੋਇਆ, ਉੱਥੇ ਬਹੁਤ ਸਾਰੀਆਂ ਟ੍ਰੇਨਿੰਗਾਂ ਚੱਲਦੀਆਂ ਨੇ ਔਰ ਬੱਚੇ ਖੇਡਾਂ ਵਤਨ ਪੰਜਾਬ ਦੀਆਂ 28 ਤੋਂ ਫਿਰ ਸ਼ੁਰੂ ਹੋ ਜਾਣਗੀਆਂ, ਫਿਰ ਉਹਦੇ ਚੋਂ ਬਹੁਤ ਸਾਰੇ ਬੱਚੇ ਨਿਕਲ ਕੇ ਆਉਣਗੇ ਸਕੂਲਾਂ ਤੋਂ, ਤਹਿਸੀਲਾਂ ਚੋਂ, ਜ਼ਿਲ੍ਹਿਆਂ ਚੋਂ, ਉਹ ਅੱਗੇ ਜਾਣਗੇ। ਸੋ ਖੇਡਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਜਦੋਂ ਮਰਜ਼ੀ ਉਹਨਾਂ ਨੂੰ, ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ। ਮੈਨੂੰ ਅੱਜ ਗੱਲ ਕੀਤੀ ਹਰਮਨ ਨੇ ਮੇਰੇ ਨਾਲ। ਸੋ ਜਿੱਥੇ ਡਿਜ਼ਰਵ ਕਰਦੇ ਨੇ, ਨਾਲ ਇਹ ਵੀ ਹੈ ਹਜੇ ਖੇਡੀ ਜਾਓ, ਇਹ ਨਾ ਹੋਵੇ ਤੁਹਾਨੂੰ ਨਾਕਿਆਂ 'ਤੇ ਡਿਊਟੀ ਲੱਗੀ ਹੋਵੇ ਤੁਹਾਡੀ, ਹੈ ਨਾ, ਤੁਸੀਂ ਉੱਥੇ ਨਾਕਿਆਂ 'ਤੇ ਲੋਕਾਂ ਨੂੰ ਹੱਥ ਦਿੰਦੇ ਫਿਰਦੇ ਹੋ। ਜਿੰਨਾ ਚਿਰ ਹਾਕੀ ਖੇਡਣੀ ਹੈ ਪਹਿਲਾਂ ਖੇਡ ਲਓ, ਨੌਕਰੀ ਕਿਤੇ ਨਹੀਂ ਜਾਂਦੀ। ਜਿੰਨੀ ਸਮਝ ਲਓ ਜੇ ਖੇਡੀ ਜਾਂਦੇ ਹੋ, ਤੁਹਾਡੀ ਸੀਨੀਅਰਟੀ ਜਿਹੜੀ ਹੈ ਉਹ ਇੱਧਰੋਂ ਪੁਲਿਸ ਵਾਲੀ ਵਧੀ ਜਾਊਗੀ। ਸਮਝ ਲਓ ਪੰਜਾਬ ਪੁਲਿਸ ਖੇਡਣ ਗਈ ਹੋਈ ਹੈ, ਚਾਰ ਨੇ ਨਾ ਪੰਜਾਬ ਪੁਲਿਸ ਵਾਲੇ, ਚਾਰ ਪਲੇਅਰ ਪੰਜਾਬ ਪੁਲਿਸ ਦੇ ਨੇ ਇਸ ਟੀਮ ਦੇ ਵਿੱਚ। ਉਹ ਮੈਂ ਇੱਕ ਪੁਰਾਣਾ ਉਹ ਕੀਤਾ ਸੀ ਵੀ ਹਾਕੀ ਵਾਲੇ ਜਿੱਤਦੇ ਕਿਉਂ ਨਹੀਂ? ਮੈਂ ਕਿਹਾ ਹਾਕੀ ਤਾਂ ਨਹੀਂ ਜਿੱਤਦੇ, ਇਹ ਤਾਂ ਪੰਜਾਬ ਪੁਲਿਸ ਨੂੰ ਅੱਗੇ ਆਉਣਾ ਪਊ। ਕਹਿੰਦਾ ਕਿਵੇਂ? ਮੈਂ ਕਿਹਾ ਹਾਕੀ ਫੈਡਰੇਸ਼ਨ ਨੂੰ ਚਾਹੀਦਾ ਕਿ ਘੱਟੋ ਘੱਟ 7-8 ਪੰਜਾਬ ਪੁਲਿਸ ਦੇ ਪਲੇਅਰ ਵਿੱਚ ਪਾਉਣ ਟੀਮ 'ਚ, ਫੇਰ ਕਿਤੇ ਆਊ ਮੈਡਲ। ਉਹ ਕਹਿੰਦਾ ਫੇਰ ਕਿਵੇਂ, ਮਤਲਬ ਵਧੀਆ ਪਲੇਅਰ ਨੇ? ਮੈਂ ਕਿਹਾ ਨਹੀਂ, ਜੇ ਨਹੀਂ ਜਿੱਤਣਗੇ ਤਾਂ ਖੋਹ ਕੇ ਤਾਂ ਲੈ ਆਉਣਗੇ ਨਾ। ਤੋ ਹੁਣ ਚਾਰ ਨੇ, ਬੈਲਜੀਅਮ ਵਾਲੇ ਵੀ ਡਰ ਗਏ ਹੋਣਗੇ ਵੀ ਚਾਰ ਤਾਂ ਪੰਜਾਬ ਪੁਲਿਸ ਵਾਲੇ ਹੀ ਨੇ। ਸੋ ਮੈਂ ਇੱਕ ਤੁਹਾਨੂੰ ਬੜੀ ਫਨੀ ਗੱਲ ਸੁਣਾਉਣਾ, ਮੇਰੇ ਡੈਡੀ ਨੇ ਸੁਣਾਈ ਸੀ ਮੈਨੂੰ। ਪਹਿਲਾਂ ਇੱਕ ਕੋਈ ਸੀਗਾ ਕਿ 8-8, ਜਿਵੇਂ ਹੁਣ 8 ਨੇ, 5-7 ਪਲੇਅਰਾਂ ਦੇ ਚਿੱਟੇ ਰੰਗ ਦੇ ਰੁਮਾਲ ਬੰਨੇ ਹੁੰਦੇ ਸੀ ਪੰਜ ਸੱਤ ਪਲੇਅਰਾਂ ਦੇ, ਸੱਤ ਘੱਟੋ ਘੱਟ ਹਰ ਵਕਤ ਟੀਮ 'ਚ ਸੱਤ ਅੱਠ ਹੀ ਰਹੇ ਹੈ। ਪੰਜ ਸੱਤ ਪਲੇਅਰਾਂ ਦੇ ਚਿੱਟੇ ਰੁਮਾਲ ਬੰਨੇ ਹੁੰਦੇ ਸੀ, ਬਾਕੀ ਜਿਹੜੇ ਸੀਗੇ ਉਹ ਇਦਾਂ ਹੁੰਦੇ ਸੀ ਵਾਲ ਕੱਟੇ ਨਾਲ। ਤਾਂ ਹਾਲੈਂਡ 'ਚ ਕੋਈ ਮੈਚ ਸੀ, ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ ਸਟੇਡੀਅਮ 'ਚ ਬੈਠੇ ਨੂੰ, ਉਹ ਕਹਿੰਦਾ ਇੰਡੀਅਨ ਟੀਮ ਦੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ, ਇਹਨਾਂ ਦੀ ਯੂਨੀਫਾਰਮ ਇੱਕ ਨਹੀਂ ਹੈਗੀ। ਉਹ ਕਹਿੰਦਾ ਕਿਵੇਂ? ਕਹਿੰਦੇ ਚਾਰ ਪੰਜ ਦੇ ਤਾਂ ਉੱਪਰ ਆਹ ਕੁਛ ਹੈਗਾ ਵਾਈਟ ਜਾਂ ਕੁਛ ਕੱਪੜਾ, ਚਾਰ ਪੰਜ ਦੇ ਹੈ ਹੀ ਨਹੀਂ, ਯੂਨੀਫਾਰਮ should be one. ਗਾਹਾਂ ਪਤਾ ਉਹਨੂੰ ਵੀ ਨਹੀਂ ਸੀਗਾ ਜਿਹਤੋਂ ਪੁੱਛਿਆ ਸੀ। ਉਹ ਕਹਿੰਦਾ ਨਹੀਂ ਨਹੀਂ, ਯੂਨੀਫਾਰਮ ਇੱਕੋ ਹੀ ਹੈ, ਆਹ ਜਿਹੜਾ ਬੰਨਿਆ ਹੋਇਆ ਨਾ ਇਹਦਾ ਮਤਲਬ ਵੈਰੀ ਡੇਂਜਰਸ ਪਲੇਅਰ। ਸੋ ਵੀ ਇਹ ਤੋਂ ਬਚ ਕੇ ਰਹੋ, ਉਹਦੇ ਨਿਸ਼ਾਨੀ ਲਾਈ ਹੋਈ ਹੈ ਕਿ ਬਹੁਤ ਖਤਰਨਾਕ ਪਲੇਅਰ ਹੈ। ਸੋ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ। ਸੋ ਜਿਸ ਵੇਲੇ ਹਰਮਨਪ੍ਰੀਤ ਪੈਨਲਟੀ ਕਾਰਨਰ ਲਾਉਂਦਾ, ਜਦੋਂ ਰੀਪਲੇ ਦਿਖਾਉਂਦੇ ਆ ਉਦੋਂ ਵੀ ਬਾਲ ਅੱਖਾਂ ਨੂੰ ਦੇਖਣੀ ਔਖੀ ਹੋ ਜਾਂਦੀ, ਇੰਨੀ ਸਪੀਡ ਤੇ ਜਾਂਦੀ ਹੈ। ਸੋ ਬੜੀ ਦੇਰ ਬਾਅਦ ਸਾਨੂੰ ਇੱਕ ਡਰੈਗ ਫਲਿਕਰ ਮਿਲਿਆ, ਸੋ ਮਾਣ ਮਹਿਸੂਸ ਕਰਦੇ ਹਾਂ। ਔਰ ਤੁਹਾਡੇ ਚੋਂ ਕੋਈ ਬੋਲਣਾ ਚਾਹੁੰਦਾ? ਦੇਖ ਲਓ, ਬੋਲੋ। ਹੈਂ, ਬਸ ਚਲੋ ਮੈਂ ਇਹ ਪੁੱਛ ਲੈਣਾ ਤੁਹਾਨੂੰ, ਇੱਥੇ ਮਾਈਕ ਪਿਆ ਆ, ਇੱਧਰ ਇੱਧਰ ਇੱਧਰ। ਮੈਂ ਕਿਹਾ ਜਦੋਂ 10 ਰਹਿ ਗਏ ਸੀਗੇ ਤੇ ਮੈਚ ਇੰਗਲੈਂਡ ਨਾਲ ਸੀਗਾ ਤੇ 17 ਮਿੰਟ ਦਾ ਮਤਲਬ ਪਹਿਲਾ ਹਾਫ ਹੀ ਹੋਇਆ ਸੀ, ਤਿੰਨ ਹਾਫ ਯਾਨੀ ਕਿ 51 ਮਿੰਟ ਹੋਰ, 45 45 ਮਿੰਟ ਹੋਰ ਬਿਨਾਂ ਇੱਕ ਡਿਫੈਂਡਰ ਤੋਂ ਤੇ ਇੱਕ ਤੁਹਾਡਾ ਵੀ, ਕਿਉਂਕਿ ਪੈਨਲਟੀ ਕਾਰਨਰ ਤੁਸੀਂ ਲਾਉਂਦੇ ਹੋ, ਉਹ ਸਟਾਪਰ ਬਹੁਤ ਵਧੀਆ ਸੀ, ਤਾਂ ਇਹ ਉਹਦੇ ਬਿਨਾਂ ਕਿਵੇਂ ਲੱਗਿਆ ਵੀ ਅੱਜ ਬੜੇ ਕਰੂਸ਼ਲ ਮੈਚ? ਪਹਿਲੀ ਗੱਲ ਤਾਂ ਉਹ ਰੈੱਡ ਕਾਰਡ ਬਣਦਾ ਨਹੀਂ ਸੀ ਕੋਈ, ਉਹਨੇ ਜਾਣ ਕੇ ਉਹਦੇ ਮੂੰਹ ਤੇ ਹਾਕੀ ਨਹੀਂ ਮਾਰੀ ਸੀ, ਇਹਦਾ ਕਾਫੀ ਵਿਰੋਧ ਵੀ ਹੋਇਆ। ਤੇ ਫਿਰ ਤੁਹਾਨੂੰ ਕਿਵੇਂ ਤੁਸੀਂ ਕੀਤਾ, ਕਿਉਂਕਿ ਰੈੱਡ ਕਾਰਡ ਤੋਂ 2 ਮਿੰਟਾਂ ਬਾਅਦ ਤੁਸੀਂ ਗੋਲ ਕਰਤਾ ਸੀ ਪਹਿਲਾ 10 ਬੰਦਿਆਂ ਨੇ, ਤੇ ਫਿਰ ਉਹਨਾਂ ਨੇ ਚਲੋ ਬਰਾਬਰੀ ਕਰ ਲਈ, ਫਿਰ ਤੋਂ 2-2 ਤੇ ਬਰਾਬਰ। ਤੁਹਾਡਾ ਕੀ ਸੀ ਉਸ ਵੇਲੇ ਕਿ ਇਹਨੂੰ ਜਾਣਬੁੱਝ ਕੇ ਪੈਨਲਟੀ ਤੱਕ ਲੈ ਕੇ ਜਾਣਾ ਹੈ ਜਾਂ ਫਿਰ ਰੂਟੀਨ ਦੇ ਟਾਈਮ 'ਚ ਜਿੱਤਾਂਗੇ?
ਸਰ, ਬਹੁਤ ਡਿਫੀਕਲਟ ਹੁੰਦਾ ਜੀ ਇੱਕ ਪਲੇਅਰ ਦੇ ਨਾਲ ਖੇਡਣਾ। ਅੱਜ ਕੱਲ੍ਹ ਦੀ ਹਾਕੀ ਇੰਨੀ ਹਾਕੀ ਫਾਸਟ ਹੋ ਗਈ ਹੈ, ਬਟ ਇਹ ਟੀਮ ਦਾ ਯੋਗਦਾਨ ਹੈ ਜੀ, ਟੀਮ ਸਪਿਰਿਟ ਜਿਹੜੀ ਉਦੋਂ ਅਸੀਂ ਇੱਕ ਦੂਜੇ ਦੀਆਂ ਅੱਖਾਂ 'ਚ ਵੇਖੀ ਆ ਕਿ ਜੋ ਜਜ਼ਬਾ ਸੀਗਾ ਕਿ ਅੱਜ ਕੁਛ ਵੀ ਹੋ ਜਾਏ, ਅੱਜ ਹਾਰ ਕੇ ਨਹੀਂ ਨਿਕਲਣਾ ਇੱਥੋਂ ਜੀ, ਕਿ ਅੱਜ ਜਿੱਤ ਕੇ ਨਿਕਲਾਂਗੇ।
ਜੀ ਬਿਲਕੁਲ, ਬਟ ਸਰ ਇੱਕ ਪਲੇਅਰ ਦੇ ਨਾਲ ਘੱਟ ਹੋਣ ਦੇ ਨਾਲ ਇਫੈਕਟ ਇਹ ਪੈਂਦਾ ਕਿ ਅਟੈਕਿੰਗ 'ਚ ਆਪਣਾ ਥੋੜ੍ਹਾ ਸਲੋ ਹੋ ਜਾਂਦਾ ਜੀ। ਤੇ ਮੇਨਲੀ ਸਾਡਾ ਇਹ ਫੋਕਸ ਸੀਗਾ ਕਿ ਅਸੀਂ ਗੋਲ ਕੀਤਾ ਆ, 1-1 ਡਰਾ ਹੋਇਆ, ਬਟ ਕੋਸ਼ਿਸ਼ ਕਰੀਏ ਕਿ ਆਪਾਂ ਸ਼ੂਟ ਆਊਟ ਤੱਕ ਲੈ ਕੇ ਜਾਈਏ ਜੀ, ਕਿਉਂਕਿ ਅਟੈਕਿੰਗ ਦੇ ਚਾਂਸਸ ਘੱਟ ਜਾਂਦੇ ਉਸ ਸਮੇਂ, ਬਟ ਡਿਫੈਂਸਿਵਲੀ ਐਜ਼ ਏ ਟੀਮ ਜਿਹੜਾ ਸਾਡਾ ਸਟਰਕਚਰ ਆ, ਉਹ I think ਸਾਰੇ ਪਲੇਅਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਇਸ
ਨਹੀਂ, ਉਹ ਅਟੈਕਿੰਗ 'ਚ ਵੀ ਆਪਣਾ ਸ਼ੂਟ ਆਊਟ 'ਚ ਹੀ ਫਾਇਦਾ ਸੀ ਕਿ ਆਪਣੇ ਕੋਲ ਦੁਨੀਆ ਦਾ one of the best goalkeeper ਵੀ ਆਪਣੇ ਕੋਲੇ ਹੈ।
ਜੀ ਬਿਲਕੁਲ, ਉਹ ਵੀ ਕੌਨਫੀਡੈਂਸ ਸੀਗਾ ਜੀ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਮੈਚ ਜਿਤਾਏ ਹੋਏ ਆ ਸਾਨੂੰ ਸ਼੍ਰੀਜੇਸ਼ ਨੇ, ਤੇ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣਾ ਡਿਫੈਂਸ ਹੁਣ ਸਟਰੋਂਗ ਰੱਖੀਏ, ਗੋਲ ਨਹੀਂ ਖਾਣਾ, ਐਟਲੀਸਟ ਸ਼ੂਟ ਆਊਟ ਤੇ ਸਾਨੂੰ ਕੌਨਫੀਡੈਂਸ ਸੀਗਾ ਜੀ ਆਪਣੇ ਤੇ।
ਜਰਮਨ,
ਸਤਿ ਸ਼੍ਰੀ ਅਕਾਲ।
ਪੈਰ ਕਿੱਥੇ ਰੱਖਦਾ ਉਹਨਾਂ ਫਿਰ ਹੁਣ?
ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ, ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ 10 ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ, ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਹੂੰ ਹੂੰ ਪੈਰ ਲੱਗੇ ਨੇ ਵੀ ਜਾਣਾ ਪੈਣਾ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ। Thank you sir.
Very good, very good.
Sukhjit, Sukhjit.
ਹਾਂ, ਫਸਾ ਫਸਾ ਕਿਸੇ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੇਗਾ ਫਿਰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਫਸਟ ਓਲੰਪਿਕ ਸੀਗੀ, ਉਹਦੇ ਵਿੱਚ ਹੀ ਮੈਂ ਮੈਡਲ ਲੈ ਕੇ ਆਇਆ।
ਫਸਟ ਓਲੰਪਿਕ ਸੀ ਨਾ?
ਹਾਂਜੀ।
ਤੇ ਬਾਕੀ ਟੀਮਾਂ ਨੂੰ ਦੇਖ ਕੇ, ਉਹਨਾਂ ਦੀਆਂ ਤਿਆਰੀਆਂ ਦੇਖ ਕੇ ਥੋੜ੍ਹਾ ਜਿਹਾ ਲੱਗਿਆ ਹੋਣਾ ਵੀ ਆਪਣੀ ਤਿਆਰੀ ਉਹਨਾਂ ਦੇ ਬਰਾਬਰ ਹੈ।
ਮੇਰੇ ਬਿਲਕੁਲ ਹੀ ਬਿਲਕੁਲ, ਅਸੀਂ 3-4 ਮਹੀਨੇ ਅਸੀਂ ਜਿਹੜਾ ਟ੍ਰੇਨਿੰਗ ਕੀਤੀ ਉੱਥੇ ਬੈਂਗਲੌਰ ਅਸੀਂ, ਹਾਂਜੀ, ਅਤੇ ਸਾਨੂੰ ਪੂਰਾ ਕੌਨਫੀਡੈਂਸ ਸੀਗਾ ਪੂਰੀ ਟੀਮ ਨੂੰ ਕਿ ਇਸ ਵਾਰ ਅਸੀਂ ਮੈਡਲ ਦਾ ਕਲਰ ਚੇਂਜ ਕਰਾਂਗੇ, ਅਤੇ ਵਧੀਆ ਪਰਫੋਰਮ ਕੀਤਾ ਅਤੇ ਆਪਾਂ ਕੰਟਰੀ ਲਈ ਮੈਡਲ ਲੈ ਕੇ ਆਏ।
ਬੰਗਲੌਰ। ਹੂੰ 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 ਤੇ ਬਾਕੀ ਜਦੋਂ ਆਸਟ੍ਰੇਲੀਆ ਵਗੈਰਾ ਨੂੰ ਹਰਾਇਆ, ਤੇ ਹਰਾਉਣ ਤੋਂ ਬਾਅਦ ਪਹਿਲਾਂ ਪਤਾ ਸੀਗਾ ਵੀ ਅੱਜ ਜੇ ਹਰਾ ਤੇ ਤਾਂ 52 ਸਾਲਾਂ ਬਾਅਦ ਹਰਾਵਾਂਗੇ, ਜਾਂ ਬਾਅਦ ਚ ਪਤਾ ਲੱਗਿਆ 52 ਸਾਲਾਂ ਬਾਅਦ ਹਰਾਏ ਨੇ?
ਹਾਂਜੀ। ਹਾਂਜੀ, ਬਾਅਦ 'ਚ ਪਤਾ ਲੱਗਾ ਜੀ।
ਅੱਛਾ, ਇਹ ਵਧੀਆ ਗੱਲ ਹੈ। ਫਿਰ ਜਾ ਕੇ ਹੋਟਲ 'ਚ ਖੁਸ਼ੀਆਂ ਮਨਾਈਆਂ?
ਬਿਲਕੁਲ ਜੀ, ਅਸੀਂ ਜਦੋਂ ਚੇਂਜਿੰਗ ਰੂਮ ਦੇ ਵਿੱਚ ਸੀਗੇ, ਆਪਣੇ ਆਪਣੇ ਕੈਪਟਨ ਸਾਹਿਬ ਸਾਰਿਆਂ ਨੇ ਟੀਮ ਨੇ ਗੱਲ ਕੀਤੀ ਸੀ ਕਿ ਇਹਨਾਂ ਤੋਂ ਨਹੀਂ ਹਾਰਨਾ।
ਅੱਛਾ, ਵੀ ਅੱਜ ਇਹਨਾਂ ਤੋਂ ਨਹੀਂ ਹਾਰਨਾ।
ਹਾਂਜੀ। ਬਿਲਕੁਲ ਜੀ।
Very good. ਤੁਸੀਂ ਮਤਲਬ ਪਰ ਮੈਚ ਇਦਾਂ ਇੱਕ ਬਣਾ ਕੇ ਵੀ ਅੱਜ ਤੋਂ ਅੱਜ ਜੋ ਮਰਜ਼ੀ ਹੋ ਜੇ, ਹੁਣ ਇਹਨਾਂ ਤੋਂ ਨਹੀਂ ਹਾਰਨਾ, ਹੁਣ ਇਹਨਾਂ ਤੋਂ ਨਹੀਂ ਹਾਰਨਾ। ਕੈਪਟਨ ਸਾਹਿਬ।
ਕਿਉਂਕਿ ਸਰ ਪਿਛਲੇ ਕੁਝ ਮੈਚ ਸਾਡੇ ਉਹਨਾਂ ਨਾਲ ਵਧੀਆ ਨਹੀਂ ਰਹੇ। ਅਸੀਂ ਆਸਟ੍ਰੇਲੀਆ ਵੀ ਗਏ ਸੀਗੇ ਖੇਡਣ ਤੇ ਪੰਜ ਮੈਚ ਖੇਡੇ ਸੀ ਅਸੀਂ, ਉਹਨਾਂ ਚੋਂ ਇੱਕ ਵੀ ਨਹੀਂ ਜਿੱਤੇ ਸੀਗੇ ਜੀ। ਤੇ ਜਿੱਥੇ ਕਿਤੇ ਜਾਈਦਾ ਸੀਗਾ, ਸਾਨੂੰ ਯੂਜ਼ਲੀ ਫਸਟ ਕੁਐਸਚਨ ਇਹ ਹੁੰਦਾ ਸੀਗਾ ਕਿ ਤੁਹਾਡੇ ਪੂਲ 'ਚ ਆਸਟ੍ਰੇਲੀਆ ਵੀ ਹੈ, ਕਿ ਤੁਸੀਂ ਕਿੱਦਾਂ ਸੋਚ ਰਹੇ ਹੋ, ਕੀ ਫੇਸ ਕਰ ਰਹੇ ਹੋ। ਤੇ ਸਰ, ਅਸੀਂ ਜਾਣ ਤੋਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇੱਕ ਨਾ ਇੱਕ ਦਿਨ ਮੇਜਰ ਟੂਰਨਾਮੈਂਟ ਦੇ ਵਿੱਚ ਆਸਟ੍ਰੇਲੀਆ ਨੂੰ ਜ਼ਰੂਰ ਹਰਾਵਾਂਗੇ ਜੀ।
ਨਹੀਂ, ਬਹੁਤ ਵਧੀਆ, ਕਮਾਲ ਕੀਤੀ।
Thank you sir.
ਤੇ ਬਾਕੀ ਜਦੋਂ ਮੈਚ ਨਹੀਂ ਹੁੰਦੇ ਸੀ ਜਿਸ ਦਿਨ, ਉਸ ਦਿਨ ਫਿਰ ਪ੍ਰੈਕਟਿਸ ਸੀ ਜਾਂ ਫਿਰ ਪੈਰਿਸ ਦੀਆਂ ਗਲੀਆਂ 'ਚ ਫੈਸ਼ਨ ਫੂਸ਼ਨ ਸ਼ੋਅ ਜੇ ਵੀ ਕਾਫੀ ਹੁੰਦੇ ਉੱਥੇ?
ਨਹੀਂ ਸਰ, ਅਸੀਂ ਨਹੀਂ ਸਰ, ਮਿਸ ਕਰ ਗਏ
ਉਹ ਤੁਹਾਡੇ ਹਿੱਸੇ ਨਹੀਂ ਆਇਆ ਨਾ? ਉਹ ਤਾਂ ਕ੍ਰਿਕਟਰਾਂ ਦੇ ਆਇਆ।
ਜੀ। ਨਹੀਂ ਸਰ, ਸਾਡੀ ਟੀਮ ਦਾ ਪੂਰਾ ਫੋਕਸ ਸੀਗਾ ਕਿ ਅਸੀਂ ਪਹਿਲੇ 2-3 ਦਿਨ ਅਸੀਂ ਬਿਲਕੁਲ ਅਸੀਂ ਸੋਸ਼ਲ ਮੀਡੀਆ ਵੀ ਯੂਜ਼ ਨਹੀਂ ਕੀਤਾ ਜੀ, ਕਿ ਅਸੀਂ ਇਹ ਤੋਂ ਪਰੇ ਰਹੀਏ, ਕਿਉਂਕਿ ਹਰ ਚੰਗਾ ਕਮੈਂਟ ਵੀ ਤੁਹਾਡੇ ਤੇ ਇਫੈਕਟ ਕਰੂਗਾ ਤੇ ਮਾੜਾ ਵੀ ਕਰੂਗਾ ਜੀ। ਤੇ ਅਸੀਂ ਅਵੋਇਡ ਹੀ ਕੀਤਾ ਜੀ ਸਾਰਾ ਕੁਝ।
ਨਹੀਂ, ਕੰਸੰਟਰੇਸ਼ਨ ਤਾਂ ਫਿਰ ਤਾਂਹੀਓ ਬਣਦੀ ਹੈ। ਸੋ ਤੁਹਾਡੇ ਕੋਚ ਸਾਹਿਬ ਦਾ ਵੀ ਬਹੁਤ ਬਹੁਤ ਵੱਡਾ ਯੋਗਦਾਨ ਸੀ। ਉਹ ਲਿਖ ਕੇ ਰਹਿੰਦੇ ਸੀ, ਤੁਹਾਨੂੰ ਦੱਸਦੇ ਰਹਿੰਦੇ ਸੀ ਆਪਾਂ ਸੈਂਟਰ ਚੋਂ ਗੈਪ ਨਹੀਂ ਦੇਣੇ, ਇੱਥੋਂ ਗੈਪ ਨਹੀਂ ਦੇਣੇ। ਸੋ ਸਾਰੀ ਟੀਮ ਦਾ ਬਹੁਤ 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 ਬਹੁਤ, ਕਿਸੇ ਵੀ ਸ਼ਬਦ ਨਹੀਂ ਹੈਗੇ ਸਾਡੇ ਕੋਲੇ, ਸਾਨੂੰ ਲੱਗਦਾ ਕਿ ਬੋਲੀ ਜਾਈਏ ਆਪਾਂ। ਤੇ ਬਾਕੀ ਜੇ ਕਿਸੇ ਦਾ, ਕਿਸੇ ਪੱਤਰਕਾਰ ਦਾ ਜਾਂ ਕਿਸੇ ਦਾ ਕੋਈ ਟੀਮ ਨੂੰ ਕੁਐਸਚਨ ਹੈ ਤਾਂ ਉਹ ਵੀ ਕਰ ਸਕਦਾ, ਕਿਉਂਕਿ ਫਿਰ ਇਸ ਤੋਂ ਬਾਅਦ ਫਿਰ ਜਾਣਾ ਹੈ ਇਕੱਠਿਆਂ ਨੇ। ਤਾਂ ਜੇ ਕੋਈ ਟੀਮ ਨੂੰ ਕੋਈ ਕੁਐਸਚਨ ਪੁੱਛਣਾ ਹੈ, ਪੋਲੀਟੀਕਲ ਕੋਈ ਕੁਐਸਚਨ ਨਹੀਂ ਅੱਜ ਕੋਈ ਕਰਾਂਗੇ। ਤੇ ਜੇ ਕਿਸੇ ਨੇ ਜੀ। ਸ਼੍ਰੀਜੇਸ਼ ਰਿਟਾਇਰ ਹੋ ਗਏ ਤੇ ਹੁਣ ਜਿਹੜਾ ਪਹਿਲਾਂ ਇਕੱਲਾ ਗੋਲਕੀਪਰ ਹੀ ਸੀਗਾ ਜਿਹੜਾ ਨਾਨ ਪੰਜਾਬੀ ਸੀ, ਹੁਣ ਉੱਥੇ ਵੀ ਪੰਜਾਬੀ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਸਰ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਹਦਾ ਤੇ ਜਵਾਬ ਮੈਂ ਇਹੀ ਦਊਂਗਾ ਕਿ ਕਾਫੀ ਟਾਈਮ ਤੋਂ ਮੈਂ ਖੇਡਦਾ ਆ ਰਿਹਾ ਉਹਨਾਂ ਨਾਲ, ਕਾਫੀ ਐਕਸਪੀਰੀਅੰਸ ਵੀ ਮੈਂ ਉਹਨਾਂ ਤੋਂ ਸਿੱਖਿਆ। ਕਾਫੀ ਮੈਨੂੰ 6 ਸਾਲ ਹੋ ਗਏ ਉਹਨਾਂ ਨਾਲ ਖੇਡਦੇ ਆਉਂਦਿਆਂ, ਤੇ ਇੱਕ ਜਿਹੜੇ 20 ਸਾਲ ਤੋਂ ਟੀਮ ਲਈ ਖੇਡ ਰਹੇ, ਕੰਟਰੀ ਲਈ ਖੇਡ ਰਹੇ, ਉਹਨਾਂ ਤੋਂ ਉੱਪਰ ਆਉਣਾ ਮੇਰੇ ਲਈ ਵੀ ਕਾਫੀ ਟਫ ਸੀਗਾ, ਕਿਉਂਕਿ ਉਹਨਾਂ ਦੇ ਨਾਲ ਖੇਡਣਾ ਹੀ ਬਹੁਤ ਮੇਰੇ ਲਈ ਵੱਡੀ ਗੱਲ ਸੀ। ਬਟ ਇਹੀ ਸੀਗਾ ਵੀ ਲਾਸਟ ਓਲੰਪਿਕ ਦੇ ਵਿੱਚ ਵੀ ਮੈਂ ਗਿਆ ਸੀ ਟੋਕੀਓ ਦੇ ਵਿੱਚ ਤੇ ਐਜ਼ ਅ ਸੈਕਿੰਡ ਗੋਲਕੀਪਰ ਸੀਗਾ, ਤੇ ਐਤਕੀ ਵੀ ਮੈਨੂੰ ਲੱਗਾ ਸੀ ਵੀ ਚਲੋ ਮੌਕਾ ਮਿਲੂਗਾ, ਬਟ ਐਤਕੀ ਵੀ reserve goalkeeper, as a goalkeeper, second goalkeeper ਗਿਆ ਸੀ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ। ਬਾਕੀ ਤੁਸੀਂ ਜਿੱਦਾਂ ਕਿਹਾ ਵੀ ਗਾਂਹ ਕਿੱਦਾਂ ਮੈਂ ਜੋ ਉਹਨਾਂ ਤੋਂ ਸਿੱਖਿਆ, ਜਿੱਦਾਂ ਉਹ ਖੇਡਦੇ ਆ ਰਹੇ ਆ, ਤੇ ਆਪਣੇ ਆਪ ਨੂੰ ਬੈਟਰ ਕਰੂੰਗਾ ਤੇ ਉਹਨਾਂ ਤੋਂ ਵਧੀਆ ਪਰਫਾਰਮ ਕਰਨ ਦੀ ਤੇ ਆਪਣੀ ਕੰਟਰੀ ਲਈ ਮੈਡਲ ਚੇਂਜ ਕਰਕੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਸ਼੍ਰੀਜੇਸ਼ ਦੀ ਥਾਂ ਤੇ। ਹਾਂਜੀ, ਇੱਧਰ ਜੀ।
ਹਾਂਜੀ, ਮੈਂ ਗੱਲ ਹੁਣੀ ਹਜੇ ਇਹੀ ਗੱਲ ਮੈਂ ਹਜੇ ਕੈਪਟਨ ਸਾਹਿਬ ਨਾਲ ਕੀਤੀ ਹੈ ਕਿ ਇਹਨਾਂ ਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਵਾਂਗੇ। ਬੰਬੇ ਤੋਂ ਪ੍ਰੋਫੈਸ਼ਨਲ ਲੋਕਾਂ ਨੂੰ ਲਿਆ ਕੇ ਇਹਨਾਂ ਦੇ ਨਾਲ ਇਹੋ ਜਿਹੀਆਂ ਟੱਚਿੰਗ ਮੂਵੀਜ਼, ਐਡਸ ਬਣਾਵਾਂਗੇ ਕਿ ਇਹ ਲੋਕਾਂ ਨੂੰ ਕਹਿਣ ਕਿ ਟੀਕੇ ਛੱਡ ਕੇ ਹਾਕੀ ਫੜ ਲਓ, ਟੀਕੇ ਛੱਡ ਕੇ ਕੁਸ਼ਤੀ ਵੱਲ ਆ ਜਾਓ ਤੇ ਡਰੱਗ ਛੱਡ ਕੇ ਸਾਡੇ ਵਾਂਗੂ ਮੈਡਲ ਜਿੱਤੋ, ਕਰੋੜਾਂ ਰੁਪਈਏ ਤੁਹਾਡੇ ਇੰਤਜ਼ਾਰ ਕਰ ਰਹੇ ਨੇ, ਨੌਕਰੀਆਂ ਤੁਹਾਡੀਆਂ ਇੰਤਜ਼ਾਰ ਕਰ ਰਹੀਆਂ ਨੇ। ਸੋ ਹੁਣੇ ਗੱਲ ਹੋਈ ਹੈ, ਜ਼ਰੂਰ ਇਸਤੇਮਾਲ ਕਰਾਂਗੇ ਜੀ।
ਇਹ ਸਰ, ਦੂਸਰੀ ਬੇਨਤੀ ਇਹ ਹੈ ਕਿ ਪਿੰਡਾਂ 'ਚ ਪਨੀਰੀ ਬਹੁਤ ਹੈ, ਹਾਕੀ 'ਚ ਸਾਨੂੰ ਜ਼ਿਆਦਾ ਪਤਾ।
ਜੀ,
ਜੇ ਕਿਤੇ ਐਸਟ੍ਰੋਟਰਫ ਵੱਧ ਤੋਂ ਵੱਧ ਪਿੰਡਾਂ ਉਹ ਬਣਾ ਦਿੱਤੀਆਂ ਜਾਣ ਵਧੀਆ।
ਐਸਟ੍ਰੋਟਰਫ, ਹਾਂਜੀ ਹਾਂਜੀ।
ਬਾਕੀ ਹਰਮਨ ਜੀ, ਤੁਸੀਂ ਸਾਰੇ ਪੰਜਾਬ ਦੇ ਸਰਪੰਚ ਨੇ, ਤੁਹਾਨੂੰ ਮੁਬਾਰਕ।
ਪੰਚਾਇਤੀ ਚੋਣਾਂ ਹਜੇ ਆਉਣੀਆਂ ਨੇ, ਪਰ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਸੋ ਜੀ ਜੀ ਬਾਜਵਾ ਸਾਹਿਬ।
ਇੱਕ ਤਾਂ ਇਹ ਠੀਕ ਆ, ਬਾਕੀ ਤਾਂ ਸਰਪੰਚ ਸਾਹਿਬ ਨੂੰ ਕੈਪਟਨ ਸਾਹਿਬ ਦੀ ਬੜੀ ਦੂਰ ਹੈ, ਲੇਕਿਨ ਜਿਹੜੀ ਹਰ ਪਲੇਅਰ ਦਾ ਜਿਵੇਂ ਕਿ ਗੁਟਕਾ ਸਿੰਘ ਦੇ ਬਾਰੇ ਪਤਾ ਸੀ ਵੀ ਕਿਵੇਂ ਮੋਟੀਵੇਟ ਜਿਵੇਂ ਯੂਟੀ ਆਉਂਦੀ ਸੀ ਆ ਕੇ, ਮੇਰੇ ਖਿਆਲ 'ਚ ਕੱਲੇ ਕੱਲੇ ਪਲੇਅਰ ਦੀ ਆਪੋ ਆਪਣੀ ਬੜਾ ਡਾਊਨ ਟੂ ਅਰਥ ਨੇ, ਬੜੀ ਮਿਹਨਤ ਕਰਦੇ ਨੇ। ਇਹ ਮੇਰਾ ਪੰਜਾਬ ਸਰਕਾਰ ਨੂੰ ਜਾਂ ਇਹਨਾਂ ਨੂੰ ਜੋ ਵੀ ਹੈ, ਇਹ ਕੱਲੀ ਕੱਲੀ ਇੱਕ ਪਹਿਲੋਂ ਤੇ ਮੂਵੀ ਬਣਨੀ ਚਾਹੀਦੀ ਹੈ ਜਾਂ ਹਾਂ ਡਾਕੂਮੈਂਟਰੀ ਕਹਿ ਲਓ, ਕੱਲੇ ਕੱਲੇ ਦੀ ਮੋਟੀਵੇਸ਼ਨ ਜਿਹਨੂੰ ਕਹਿ ਸਕਦੇ ਤੁਸੀਂ ਦੇਖਦੇ
ਯੈਸ, ਬਿਲਕੁਲ ਨਹੀਂ, ਬਿਲਕੁਲ ਇਹਨਾਂ ਦਾ ਜਿੱਥੋਂ ਸ਼ੁਰੂ ਹੋਏ ਨੇ।
ਇਹ ਵੀ ਉਹ ਮਾਈਂਡ ਦਾ ਉਹਨਾਂ ਦਾ ਮੁੰਡਾ ਪਲੇਅਰ ਨਹੀਂ ਬਣੇਗਾ, ਬਣੇਗਾ ਤਾਂ ਜਿਹੜਾ ਗਰੀਬ ਘਰ ਦਾ ਹੋਵੇ, ਮਿਡਲ ਕਲਾਸ ਪਰਿਵਾਰ ਦਾ ਹੋਵੇ, ਉਹੀ ਬੱਚੇ ਮਿਹਨਤ ਕਰਦੇ ਨੇ। ਮੇਰੇ ਖਿਆਲ 'ਚ ਤੁਸੀਂ ਜ਼ਿਆਦਾ ਐਫਰਟ ਕਰ ਸਕਦੇ ਹੈਗੇ ਹੋ।
ਨਹੀਂ ਨਹੀਂ, ਬਿਲਕੁਲ ਇਹਨਾਂ ਦਾ ਬੈਕਗਰਾਉਂਡ ਪਤਾ ਹੋਣਾ ਚਾਹੀਦਾ, ਕਿੱਥੋਂ ਆਏ ਨੇ, ਕਿੰਨੀ ਮਿਹਨਤ ਬਾਪੂਆਂ, ਰਿਸ਼ਤੇਦਾਰਾਂ, ਚਾਚਿਆਂ ਤਾਇਆਂ ਉਹਨਾਂ ਨੇ, ਕੋਈ ਕਿਸੇ ਨੂੰ ਸਕੂਟਰ ਤੇ ਲੈ ਕੇ ਜਾਂਦਾ ਰਿਹਾ ਤੜਕੀ, ਕੋਈ ਕਿਸੇ ਨੂੰ ਸਾਈਕਲ ਤੇ ਲੈ ਕੇ ਜਾਂਦਾ ਰਿਹਾ ਪ੍ਰੈਕਟਿਸ ਕਰਾਉਣ, ਕਿਤੇ ਬੂਟ ਨਹੀਂ ਹੈਗੇ ਸੀ, ਕਿਤੇ ਪੈਸੇ ਹੈ ਨਹੀਂ ਸੀ ਇੰਨੇ ਕਿ ਉੱਥੇ ਨੈਸ਼ਨਲ 'ਚ ਜਾ ਸਕੇ। ਬਹੁਤ ਸਾਰੀਆਂ ਦਿੱਕਤਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲ ਕੇ ਇੱਥੇ ਆਏ ਨੇ। ਸੋ ਸੋਨਾ ਜਿਹੜਾ ਉਹ ਸੁਨਿਆਰੇ ਦੇ ਦੁਕਾਨ 'ਚ ਪਿਆ ਬਹੁਤ ਸੋਹਣਾ ਲੱਗਦਾ, ਪਰ ਆਪਾਂ ਇਹ ਨਹੀਂ ਸੋਚਦੇ ਉਹ ਕਿੰਨੀਆਂ ਭੱਠੀਆਂ ਵਿੱਚ ਦੀ ਤਪ ਕੇ ਆਇਆ। ਸੋ ਤਪ ਕੇ ਸੋਨਾ ਬਣਦਾ, ਸੋਨੇ ਨੇ ਇਹ। ਸੋ ਦੇਖਣ ਨੂੰ ਹੁਣ ਬਹੁਤ ਸੋਹਣੇ ਲੱਗ ਰਹੇ, ਪਰ ਇਹਨਾਂ 'ਚ ਕਿਹੜੀ ਕਿਹੜੀਆਂ ਭੱਠੀਆਂ 'ਚੋਂ ਨਿਕਲ ਕੇ ਆਏ ਨੇ, ਇਹ ਵੀ ਜਿਹੜਾ ਉਹ ਆਉਣਾ ਚਾਹੀਦਾ ਲੋਕਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ, ਤਾਂ ਕਿ ਲੋਕ, ਅੱਜ ਕੱਲ੍ਹ ਫਾਸਟ ਫੂਡ ਦਾ ਜ਼ਮਾਨਾ ਹੈ ਤੇ ਉਹ ਡਰਾਈਵ ਥਰੂ ਦਾ ਜ਼ਮਾਨਾ ਹੈ, ਪਹਿਲੀ ਵਿੰਡੋ ਤੇ ਪੈਸੇ ਦਿਓ, ਅਗਲੀ ਵਿੰਡੋ ਤੋਂ ਬਰਗਰ ਚੱਕ ਲਓ, ਹੈ ਨਾ। ਐਂ ਸਕਸੈਸ ਨਹੀਂ ਮਿਲਦੀ ਕਿ ਅੱਜ ਮੈਂ ਹਾਕੀ ਚੱਕ ਲਈ, ਕੱਲ੍ਹ ਨੂੰ ਮੈਂ ਓਲੰਪਿਕ ਚੱਲ ਜਾਂ। ਇਹ ਸਕਸੈਸ ਇੱਦਾਂ ਨਹੀਂ ਮਿਲਦੀ, ਇਹਦੇ ਵਾਸਤੇ ਘਾਲਣਾ ਘਾਲਣੀਆਂ ਪੈਂਦੀਆਂ ਨੇ, ਇਹਦੇ ਵਾਸਤੇ ਟਾਈਮ ਲੱਗਦਾ, ਵਕਤ ਲੱਗਦਾ। ਪਿਛਲੇ 6 ਸਾਲ ਤੋਂ ਸੈਕੰਡ ਗੋਲਕੀਪਰ ਦੇ ਤੌਰ ਤੇ ਪਾਠਕ ਸਾਹਿਬ ਡਿਊਟੀ ਨਿਭਾ ਰਿਹਾ। ਜਦੋਂ ਉਹ ਰਿਟਾਇਰ ਹੋ ਗਿਆ ਤਾਂ ਉਹ ਆਪਣਾ ਜਿਹੜਾ ਹਲਦੀ ਮੁੰਨੀ ਕਹਿੰਦੇ ਹੁੰਦੇ ਜਿਵੇਂ, ਉਹ ਇਹਨੂੰ ਫੜਾ ਗਿਆ। ਇਹਦੇ ਕੋਲ 6 ਸਾਲ ਦਾ ਤਜਰਬਾ ਹੋ ਗਿਆ ਬੜੇ ਬੜੇ ਮੈਚਾਂ ਦਾ। ਸੋ ਇਸ ਕਰਕੇ ਐਕਸਪੀਰੀਅੰਸ ਹੁਣ ਇਹ ਜਦੋਂ ਗੋਲ 'ਚ ਖੜੂਗਾ ਤਾਂ ਉਹ ਇਹ ਨਹੀਂ ਹੈਗਾ ਕਿ ਇਹਦਾ ਪਹਿਲਾ ਸਾਲ ਹੈ ਨਾ, 6 ਸਾਲ ਤੋਂ ਟੀਮ ਦੇ ਨਾਲ ਹੈ। ਸੋ ਬੈਂਚ ਸਟਰੈਂਥ ਜਿਹੜੀ ਹੈ ਉਹ ਰੱਖਣੀ ਬਹੁਤ ਜ਼ਰੂਰੀ ਹੈ। ਸਾਡੇ ਕੋਲ ਬੈਂਚ ਸਟਰੈਂਥ ਬਹੁਤ ਵਧੀਆ ਹੈ। ਸੋ ਅੱਜ ਇਹਨਾਂ ਨੂੰ ਸਾਰੇ ਪਲੇਅਰਾਂ ਨੂੰ ਜਿਹੜੇ 1-1 ਕਰੋੜ ਰੁਪਈਏ ਦਾ ਚੈੱਕ, ਤੇ ਜਿਹੜੇ ਪਲੇਅਰ ਪਾਰਟੀਸਪੇਸ਼ਨ ਲਈ ਗਏ ਸੀ 15-15 ਲੱਖ, ਦੋ ਪਲੇਅਰ ਇਹਨਾਂ 'ਚ ਰਿਜ਼ਰਵ ਨੇ ਜਿਹੜੇ ਖੇਡੇ ਨਹੀਂ ਪਰ ਰਿਜ਼ਰਵ ਸੀਗੇ, ਉਹਨਾਂ ਨੂੰ ਐਕਸਟਰਾ 15-15 ਲੱਖ ਰੁਪਈਆ ਮੈਡਲ ਦਾ, ਉਹ ਅੱਜ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਸਨਮਾਨਿਤ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।